ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਮੇਰੇ YouTube channel ਤੇ। ਆਸ ਕਰਦਾ ਕਿ ਆਪ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਆਪ ਨੂੰ ਹਮੇਸ਼ਾ ਹੀ ਤੰਦਰੁਸਤ ਰੱਖੇ। ਆਪ ਸਭ ਜਪੁਜੀ ਸਾਹਿਬ ਬਾਣੀ ਦੀ ਵਿਆਖਿਆ ਦੇ ਨਾਲ ਜੁੜੇ ਹੋਏ ਹੋ। ਪਹਿਲਾਂ ਤੇ ਮੈਂ ਮਾਫੀ ਚਾਹੁੰਦਾ ਕਿ ਕੁਝ ਕੁ ਦਿਨ ਮੈਂ ਵਿੱਚ ਬਿਜ਼ੀ ਸੀ ਤੇ ਮੈਂ ਵੀਡੀਓ ਕੋਈ ਬਣਾ ਨਹੀਂ ਸਕਿਆ। ਗਿਆਰ੍ਹਵੀਂ ਪੌੜੀ ਤੱਕ ਆਪਾਂ ਪਹਿਲੀਆਂ ਕੁਝ ਵੀਡੀਓਜ਼ ਦੇ ਵਿੱਚ ਵਿਆਖਿਆ ਸਮਝ ਚੁੱਕੇ ਹਾਂ ਤੇ ਅਗਲੀ ਬਾਰ੍ਹਵੀਂ ਪੌੜੀ ਜੋ ਕਿ ਮੰਨੇ ਦੀਆਂ ਪੌੜੀਆਂ ਸ਼ੁਰੂ ਹੋ ਰਹੀਆਂ। ਇਸ ਸਿਧਾਂਤ ਨੂੰ ਆਪਣੇ ਜੀਵਨ ਦੇ ਵਿੱਚ ਜ਼ਰੂਰ ਯਾਦ ਰੱਖਿਓ ਕਿ ਜਿਸ ਇਨਸਾਨ ਨੂੰ ਪਹਿਲਾਂ ਸੁਣਨਾ ਧਿਆਨ ਦੇ ਨਾਲ ਨਹੀਂ ਆ ਰਿਹਾ, ਤਾਂ ਹੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਪਹਿਲਾਂ ਚਾਰ ਸੁਣਨ ਦੀਆਂ ਪੌੜੀਆਂ ਰਚੀਆਂ, ਕਿਉਂਕਿ ਜਿਸ ਇਨਸਾਨ ਨੂੰ ਪਹਿਲਾਂ ਧਿਆਨ ਦੇ ਨਾਲ ਕੋਈ ਗੱਲ ਸੁਣਨੀ ਨਹੀਂ ਆ ਰਹੀ, ਸੁਣਨ ਦਾ ਵੀ ਇੱਕ ਢੰਗ ਹੁੰਦਾ ਏ। ਵੇਖੋ, ਹੋ ਸਕਦਾ ਹੈ ਤੁਸੀਂ ਮੈਨੂੰ ਧਿਆਨ ਨਾਲ ਸੁਣ ਰਹੇ ਹੋਵੋ, ਲੱਗ ਰਿਹਾ ਹੋਵੇ ਤੁਹਾਨੂੰ ਕਿ ਤੁਸੀਂ ਮੈਨੂੰ ਸੁਣ ਰਹੇ ਹੋ ਤੇ ਪੱਕਾ ਸੁਣ ਰਹੇ ਹੋ, ਤੁਹਾਨੂੰ ਹਰ ਇੱਕ ਗੱਲ ਸਮਝ ਵੀ ਆ ਰਹੀ ਹੈ। ਪਰ ਬਹੁਤ ਵਾਰ ਕੀ ਹੁੰਦਾ, ਬਹੁਤੇ ਇਨਸਾਨ ਸੁਣਦੇ ਨਹੀਂ, ਉਹ ਸਿਰਫ ਐਜ਼ ਏ ਉਹਨਾਂ ਦੇ ਮਾਈਂਡ ਨੂੰ ਉਹ ਚੰਗਾ ਲੱਗ ਰਿਹਾ ਤਾਂ ਸੁਣ ਰਹੇ ਨੇ, ਕਿਉਂਕਿ ਸੁਣਨ ਦਾ ਅਰਥ ਵੀ ਗੁਰਬਾਣੀ ਨੇ ਮੰਨਣਾ ਹੀ ਕਿਹਾ ਹੈ। ਕਿ ਜੇ ਆਪਾਂ ਮੰਨ ਲਓ ਕਿਸੇ ਨੂੰ ਸੁਣ ਲਿਆ, ਬੜੇ ਸੋਹਣੇ ਢੰਗ ਨਾਲ ਸੁਣਿਆ, ਘੰਟਾ ਡੇਢ ਘੰਟਾ ਆਪਾਂ ਦਿੱਤਾ ਆਪਣਾ, ਪਰ ਸੁਣਨ ਤੋਂ ਬਾਅਦ ਫਿਰ ਵੀ ਆਪਣੇ ਜੀਵਨ ਦੇ ਵਿੱਚ ਨਹੀਂ ਉਹ ਗੱਲ ਆਈ, ਤਾਂ ਫਿਰ ਉਹ ਸੁਣੇ ਦਾ ਵੀ ਕੀ ਲਾਭ ਹੋਇਆ, ਕਿਉਂਕਿ ਆਪਾਂ ਉਹਨੂੰ ਮੰਨ ਨਹੀਂ ਸਕੇ, ਅਪਣਾ ਨਹੀਂ ਸਕੇ ਆਪਣੀ ਲਾਈਫ ਦੇ ਵਿੱਚ। ਤਾਂ ਗੁਰੂ ਪਾਤਸ਼ਾਹ ਨੇ ਸੁਣਨ ਵਾਲੀਆਂ ਪੌੜੀਆਂ ਪਹਿਲਾਂ ਰੱਖੀਆਂ। ਕਹਿੰਦੇ ਇਨਸਾਨ ਪਹਿਲਾਂ ਤੂੰ ਸੁਣ ਲੈ ਧਿਆਨ ਦੇ ਨਾਲ, ਚੱਲ ਜੇ ਤੂੰ ਸੁਣ ਲਿਆ ਫਿਰ ਤੂੰ ਮੰਨਣ ਤੇ ਆ, ਫਿਰ ਮੰਨ ਉਹਨਾਂ ਸਾਰੀਆਂ ਚੀਜ਼ਾਂ ਨੂੰ। ਫਿਰ ਜਦੋਂ ਤੂੰ ਮੰਨ ਜਾਏਗਾ ਤਾਂ ਹੋਊਗਾ ਕੀ? ਅੱਜ ਦੀ ਬਾਰ੍ਹਵੀਂ ਪੌੜੀ ਦੇ ਵਿੱਚ ਗੁਰੂ ਪਾਤਸ਼ਾਹ ਸਮਝਾਉਂਦੇ ਨੇ, ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਜਿਹੜਾ ਇਨਸਾਨ ਸੱਚ ਨੂੰ ਮੰਨ ਲੈਂਦਾ, ਸੱਚ ਨੂੰ ਫਿਰ ਆਪਣੇ ਜੀਵਨ ਦੇ ਵਿੱਚ ਜਿਉਂ ਲੈਂਦਾ, ਉਹਦਾ ਵੇ ਆਫ ਥਿੰਕਿੰਗ ਕਿੰਨਾ ਕੁ ਡਿਵੈਲਪ ਹੋ ਜਾਂਦਾ, ਕਿੰਨਾ ਕੁ ਇੰਪਰੂਵ ਹੋ ਜਾਂਦਾ, ਕਿਹਾ ਨਹੀਂ ਜਾ ਸਕਦਾ। ਆਪਾਂ ਨਾ ਕਈ ਵਾਰ ਕਿਸੇ ਇਨਸਾਨ ਦਾ ਅੰਦਾਜ਼ਾ ਲਾਉਂਦੇ ਹਾਂ ਕਿ ਇਹ ਇੱਦਾਂ ਦੀ ਸੋਚ ਦਾ ਮਾਲਕ ਹੋਊਗਾ ਜਾਂ ਇਹਦੀ ਸੋਚ ਇਸ ਤਰ੍ਹਾਂ ਦੀ ਹੋਊਗੀ, ਪਰ ਗੁਰੂ ਪਾਤਸ਼ਾਹ ਕਹਿੰਦੇ ਕਿਸੇ ਦੀ ਸੋਚ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਕਿਸੇ ਦੇ ਮਨ ਦੀ ਸਮਝ ਹੈ ਜਿਹੜੀ ਉਹ ਕਿੰਨੀ ਕੁ ਉੱਚੀ ਆ, ਉਹ ਕਿੰਨਾ ਕੁ ਡੂੰਘਾ ਆ ਇਨਸਾਨ, ਕਿੰਨਾ ਕੁ ਗਹਿਰਾ ਆ, ਇਹਦਾ ਦੱਸਿਆ ਨਹੀਂ ਜਾ ਸਕਦਾ। ਤੇ ਕਹਿੰਦੇ ਜੇ ਕੋ ਕਹੇ ਪਿੱਛੇ ਪਛਤਾਏ, ਪਰ ਜਿਹੜੇ ਅੰਦਾਜ਼ਾ ਲਾਉਂਦੇ ਵੀ ਨੇ, ਅੰਦਾਜ਼ਾ ਲਾਉਣ ਤੋਂ ਬਾਅਦ ਉਹ ਪਛਤਾਉਂਦੇ ਨੇ, ਕਿਉਂਕਿ ਉਹਨਾਂ ਨੂੰ ਅਸਲ ਦੇ ਵਿੱਚ ਉਹ ਗੱਲ ਤੇ ਵੇਖਣ ਨੂੰ ਮਿਲਦੀ ਹੀ ਨਹੀਂ ਜਿਹੜੀ ਉਹ ਅਸਲ ਦੇ ਵਿੱਚ ਸੋਚ ਕੇ ਬੈਠੇ ਸੀ। ਕਈ ਵਾਰ ਕੀ ਹੁੰਦਾ ਨਾ, ਆਪਾਂ ਰੈਂਡਮ ਕਿਸੇ ਪਰਸਨ ਨੂੰ ਵੇਖਦੇ ਹਾਂ, ਮੰਨ ਲਓ ਕੋਈ ਆਪਣੇ ਧਿਆਨ ਚ ਆਇਆ, ਆਪਾਂ ਰੈਂਡਮਲੀ ਉਹਦੀਆਂ ਕੁਝ ਕੁ ਗੱਲਾਂ ਵੇਖ ਕੇ ਉਹਦੇ ਪ੍ਰਤੀ ਅੰਦਾਜ਼ਾ ਲਾ ਲੈਂਦੇ ਹਾਂ ਕਿ ਇਹ ਇਨਸਾਨ ਸ਼ਾਇਦ ਇੱਦਾਂ ਦਾ ਹੋਊਗਾ, ਉੱਦਾਂ ਦਾ ਹੋਊਗਾ, ਤੇ ਆਪਣੀ ਇੱਕ ਮਾਈਂਡ ਦੇ ਵਿੱਚ ਆਪਾਂ ਤਸਵੀਰ ਕ੍ਰੀਏਟ ਕਰ ਲੈਂਦੇ ਹਾਂ। ਪਰ ਜਦੋਂ ਕੁਝ ਕੁ ਦਿਨਾਂ ਬਾਅਦ ਆਪਾਂ ਉਸ ਇਨਸਾਨ ਦੇ ਨਾਲ ਵਿਚਰਦੇ ਹਾਂ, ਉਹਦੇ ਨਾਲ ਰਹਿੰਦੇ ਹਾਂ, ਤਾਂ ਆਪਾਂ ਨੂੰ ਫਿਰ ਆਪਣੇ ਆਪ ਤੇ ਇੱਦਾਂ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਕਿ ਮੈਂ ਕੁਝ ਹੋਰ ਸੋਚਿਆ ਸੀ, ਪਰ ਇਹ ਇਨਸਾਨ ਤੇ ਬੜਾ ਚੰਗਾ ਭਲਾ ਤੇ ਡੂੰਘਾ ਨਿਕਲਿਆ। ਕਿਉਂਕਿ ਹਰ ਇਨਸਾਨ ਦਾ ਇੱਕ ਡਿਫਰੈਂਟ ਲਾਈਫ ਸਟਾਈਲ ਆ, ਰਹਿਣ ਦਾ ਸਟਾਈਲ ਆ, ਆਪਾਂ ਉਹਨੂੰ ਵੇਖ ਕੇ ਅੰਦਾਜ਼ਾ ਨਹੀਂ ਲਾ ਸਕਦੇ ਉਹ ਕਿਉਂ ਉਸ ਤਰ੍ਹਾਂ ਦਾ, ਕਿਉਂ ਉਵੇਂ ਰਹਿ ਰਿਹਾ, ਉਹਦੇ ਕੀ ਰੀਜ਼ਨ ਆ, ਉਹ ਬਿਹਾਈਂਡ ਬਹੁਤ ਕੁਝ ਹੋ ਸਕਦਾ। ਤਾਂ ਗੁਰੂ ਪਾਤਸ਼ਾਹ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਤੇ ਇਹਨੂੰ ਕਹਿੰਦੇ ਇਹ ਇਸ ਤਰ੍ਹਾਂ ਦੀ ਅਵਸਥਾ ਹੈ ਉੱਚੀ ਸਮਝ, ਜਿਹਨੂੰ ਤੁਸੀਂ ਕਾਗਜ਼ ਤੇ ਕਹਿੰਦੇ ਇਦਾਂ ਲਿਖ ਨਹੀਂ ਸਕਦੇ, ਬਣਾ ਨਹੀਂ ਸਕਦੇ ਕਿ ਕੋਈ ਇਹ ਬਣਤਰ ਦੇ ਵਿੱਚ ਹੋ ਸਕਦੀ ਹੈ, ਕਿਸੇ ਰੂਪ ਦੇ ਵਿੱਚ ਹੋ ਸਕਦੀ ਹੈ। ਕਹਿੰਦੇ ਨਾ, ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਣ ਹੋਏ, ਜੇ ਕੋ ਮੰਨ ਜਾਣੈ ਮਨ ਕੋਏ। ਕਹਿੰਦੇ ਬਹਿ ਕੇ ਵਿਚਾਰ ਕਰਦੇ ਨੇ, ਸਲਾਹਾਂ ਕਰਦੇ ਨੇ, ਪਰ ਫਿਰ ਵੀ ਕਹਿੰਦੇ ਐਸਾ ਨਾਮ, ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ ਜਿਹੜਾ ਨਿਰੰਜਣ ਦਾ ਅਰਥ ਹੁੰਦਾ ਹੈ ਮਹਿਲ ਰਹਿਤ ਹੈ, ਜੇ ਕੋ ਮੰਨ ਜਾਣੈ ਮਨ ਕੋਏ, ਜੇ ਕੋਈ ਮੰਨ ਕੇ ਸਮਝ ਕੇ ਉਹਨੂੰ ਜਾਣ ਲੈਂਦਾ ਹੈ। ਸੈਕੰਡ ਪੌੜੀ ਹੈ ਜੀ ਜਿਹੜੀ, ਮੰਨੈ ਸੁਰਤ ਹੋਵੇ ਮਨ ਬੁੱਧ, ਮੰਨੈ ਸਗਲ ਭਵਨ ਕੀ ਸ਼ੁੱਧ। ਪਹਿਲੀ ਪੌੜੀ ਮੰਨ ਲੈਂਦੇ ਨੇ ਜਿਹੜੇ ਜਿਹੜੇ ਮੰਨੇ ਹੋਏ ਨੇ, ਮੰਨੇ ਉੱਥੇ ਨੰਨੇ ਨੂੰ ਲਾਮ ਦੇ ਨਾਲ ਆ। ਅਗਲੀਆਂ ਤਿੰਨ ਪੌੜੀਆਂ ਨੇ ਜਿਹੜੀਆਂ ਉਹ ਦਲਾਵਾਂ ਦੇ ਨਾਲ ਨੇ, ਮਤਲਬ ਦੋ ਲਾਵਾਂ ਹੁੰਦੀਆਂ ਉਹਦੇ ਨਾਲ ਨੇ। ਇਹਦਾ ਅਰਥ ਹੈ ਹੁਣ ਜੇ ਮੰਨ ਲਏ, ਪਹਿਲੇ ਦਾ ਅਰਥ ਸੀ ਮੰਨੇ ਹੋਏ, ਦੂਸਰੇ ਦਾ ਅਰਥ ਹੈ ਜੇ ਮੰਨ ਲਵੇ, ਤਾਂ ਕਹਿੰਦੇ ਮੰਨੈ ਸੁਰਤ ਹੋਵੇ ਮਨ ਬੁੱਧ, ਜਿਹੜੇ ਮੰਨਦੇ ਨੇ, ਜੇ ਮੰਨ ਲੈਂਦੇ ਨੇ ਤਾਂ ਉਹਨਾਂ ਦੀ ਸੁਰਤ, ਮਨ, ਬੁੱਧ ਬਹੁਤ ਸੋਹਣਾ ਬਣ ਜਾਂਦਾ ਹੈ। ਕਹਿੰਦੇ ਹੁਣ ਧਿਆਨ ਨਾਲ ਸੁਣਿਓ, ਜਦੋਂ ਅਸੀਂ ਬੱਚਾ ਛੋਟਾ ਹੁੰਦਾ, ਉਹਦਾ ਅਜੇ ਦਿਮਾਗ ਡਿਵੈਲਪ ਨਹੀਂ ਹੁੰਦਾ, ਹਲੇ ਉਹ ਬਣਿਆ ਨਹੀਂ ਹੁੰਦਾ, ਬ੍ਰੇਨ ਮਤਲਬ ਕ੍ਰੀਏਟ ਨਹੀਂ ਹੋਇਆ, ਦਿਮਾਗ ਬਣ ਚੁੱਕਾ ਹੁੰਦਾ, ਸੌਰੀ ਕਹਿਣ ਦਾ ਮਤਲਬ ਸੁਰਤ ਹਲੇ ਸਮਝ ਨਹੀਂ ਬਣੀ ਹੁੰਦੀ। ਤਾਂ ਹੌਲੀ ਹੌਲੀ ਜਿਵੇਂ ਜਿਵੇਂ ਕਿਸੇ ਬੱਚੇ ਦੇ ਸੰਪਰਕ ਦੇ ਵਿੱਚ ਜੋ ਜੋ ਐਨਵਾਇਰਮੈਂਟ ਆਉਂਦਾ, ਵਾਤਾਵਰਨ ਆਉਂਦਾ, ਜਿਸ ਤਰ੍ਹਾਂ ਦੇ ਵੇ ਆਫ ਥਿੰਕਿੰਗ ਉਹਨੂੰ ਮਿਲਦਾ, ਉਹਦੀ ਸੁਰਤ ਉੱਦਾਂ ਦੀ ਬਣ ਜਾਂਦੀ ਹੈ। ਪਹਿਲਾਂ ਸੁਰਤ ਬਣਦੀ ਹੈ, ਮਤਲਬ ਸੋਚਣ ਦਾ ਢੰਗ ਬਣਦਾ, ਫਿਰ ਮਨ ਕ੍ਰੀਏਟ ਹੁੰਦਾ, ਹੌਲੀ ਹੌਲੀ ਉਹਦੇ 'ਚ ਜਜ਼ਬਾਤ, ਫੀਲਿੰਗ, ਇਮੋਸ਼ਨਸ, ਦੁਨੀਆਦਾਰੀ ਬਹੁਤ ਕੁਝ ਆਉਂਦਾ, ਤਾਂ ਫਿਰ ਮਨ ਬਣਦਾ। ਫਿਰ ਹੌਲੀ ਹੌਲੀ ਜੇ ਇਨਸਾਨ ਚੰਗੀ ਸਮਝ ਲੈ ਲੈਂਦਾ, ਫਿਰ ਬੁੱਧ ਬਣਦੀ ਹੈ। ਬੁੱਧ ਨੂੰ ਹਮੇਸ਼ਾ ਵਿਵੇਕ ਬੁੱਧੀ ਕਿਹਾ ਜਾਂਦਾ ਕਿ ਚੰਗੀ ਸਮਝ ਬਣ ਜਾਂਦੀ ਹੈ। ਮੰਨੈ ਸਗਲ ਭਵਨ ਕੀ ਸ਼ੁੱਧ। ਸਗਲ ਭਵਨ ਦਾ ਅਰਥ ਕੀ ਹੈ ਕਿ ਸੰਸਾਰ ਦਾ ਜੋ ਕੁਦਰਤ ਪਸਾਰਾ, ਉਹਨੂੰ ਸਮਝ ਆ ਜਾਂਦਾ ਹੈ ਕਿ ਸਭ ਕੁਝ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਹੈ। ਮੰਨੈ ਮੂੰਹ ਚੋਟਾਂ ਨਾ ਖਾਏ, ਤੇ ਜੇ ਮੰਨ ਲਏ ਤਾਂ ਮੂੰਹ ਤੇ ਚੋਟਾਂ ਨਹੀਂ ਪੈਂਦੀਆਂ। ਹੁਣ ਇਹਦਾ ਅਰਥ ਕੀ ਹੁੰਦਾ ਕਿ ਮੂੰਹ ਤੇ ਚੋਟਾਂ ਨਹੀਂ ਪੈਂਦੀਆਂ, ਸੰਸਾਰ ਤੇ ਕਿਵੇਂ ਨਹੀਂ ਚੋਟਾਂ ਪੈਂਦੀਆਂ? ਇਹ ਬੜਾ ਗਹਿਰਾ ਭਾਵ ਹੈ। ਜਦੋਂ ਇਨਸਾਨ ਜ਼ਿੰਦਗੀ ਬਤੀਤ ਕਰਦਾ ਆਪਣੀ, ਤਾਂ ਅਸੀਂ ਨਾ ਬਹੁਤ ਵਾਰ ਕੀ ਹੁੰਦਾ, ਵਿਕਾਰਾਂ ਦੇ ਧੱਕੇ ਚੜ੍ਹੇ ਹੁੰਦੇ ਆ, ਮਤਲਬ ਵਿਕਾਰ ਸਾਡੇ ਤੇ ਹਾਵੀ ਹੁੰਦੇ ਨੇ, ਕਿਸੇ ਵੀ ਤਰ੍ਹਾਂ ਦੇ ਵਿਕਾਰ, ਅਹੰਕਾਰ ਦਾ ਵਿਕਾਰ ਹੋ ਸਕਦਾ, ਲਸਟ ਦਾ ਵਿਕਾਰ ਹੋ ਸਕਦਾ, ਵਾਸ਼ਨਾਵਾਂ ਦਾ ਵਿਕਾਰ ਹੋ ਸਕਦਾ, ਲੋਭ ਲਾਲਚ ਦਾ ਵਿਕਾਰ ਹੋ ਸਕਦਾ, ਨਫ਼ਰਤ ਈਰਖਾ ਦਾ ਵਿਕਾਰ ਹੋ ਸਕਦਾ। ਇਹ ਹੁਣ ਜਦੋਂ ਮਨੁੱਖ ਦੇ ਅੰਦਰ ਲੱਗ ਜਾਂਦੇ ਨੇ ਮਨੁੱਖ ਨੂੰ, ਤਾਂ ਤੁਸੀਂ ਇਦਾਂ ਸਮਝੋ ਕਿ ਜੇ ਇਨਸਾਨ ਇਹਨਾਂ ਦੇ ਅੰਡਰ ਰਹਿੰਦਾ ਹਮੇਸ਼ਾ, ਇਹਨਾਂ ਦੇ ਦੁਆਰਾ ਚੱਲਦਾ, ਤਾਂ ਹੋ ਸਕਦਾ ਕਿ ਉਹ ਰੋਜ਼ਾਨਾ ਇਹਨਾਂ ਤੋਂ ਪਰੇਸ਼ਾਨ ਹੋਵੇ ਤੇ ਚੋਟਾਂ ਖਾਂਦਾ ਹੋਵੇ ਮੂੰਹ ਤੇ। ਚੋਟਾਂ ਖਾਣ ਦਾ ਅਰਥ ਕੀ ਹੈ? ਬੰਦੇ ਨੂੰ ਆਪ ਦੀ ਸੋਚ ਹੀ ਉਹਨੂੰ ਪਰੇਸ਼ਾਨ ਕਰ ਰਹੀ ਹੈ, ਨੀਚਾ ਵਿਖਾ ਰਹੀ ਹੈ।
ਨੀਚਾ, ਨੀਵਾਂ ਵਿਖਾਉਂਦੀ ਹੈ। ਚੋਟਾਂ ਥੋੜ੍ਹਾ ਇੱਦਾਂ ਥੱਪੜ ਥੋੜ੍ਹਾ ਪੈਂਦੇ ਨੇ ਜਾਂ ਕੋਈ ਦਾਗ ਥੋੜ੍ਹਾ ਪੈ ਜਾਂਦੇ ਨੇ, ਇੱਦਾਂ ਕੋਈ ਕਿਤੇ ਕੋਈ ਝਰੀਟਾਂ ਲੱਗ ਜਾਂਦੀਆਂ, ਨਹੀਂ। ਜਦੋਂ ਆਪ ਦੀ ਹੀ ਸੋਚ ਮਨੁੱਖ ਨੂੰ ਉਹਨੂੰ ਨੀਚਾ ਵਿਖਾ ਰਹੀ ਹੈ ਰੋਜ਼ਾਨਾ ਕਿ ਤੂੰ ਇੱਦਾਂ ਦਾ ਏ, ਤੂੰ ਇਸ ਤਰ੍ਹਾਂ ਦਾ ਏ, ਤਾਂ ਇਹ ਹੈ ਮੂੰਹ ਚੋਟਾਂ ਖਾਏ। ਫਿਰ ਕਹਿੰਦੇ ਉਹ ਚੋਟਾਂ ਨਹੀਂ ਪੈਂਦੀਆਂ। ਜਦੋਂ ਚੰਗੀ ਸਮਝ ਮਿਲ ਗਈ ਫਿਰ ਚੋਟਾਂ ਕਿਵੇਂ ਪੈਣਗੀਆਂ? ਅੰਦਰੋਂ ਕਿਸੇ ਵਿਕਾਰ ਨੇ ਚੋਟ ਨਹੀਂ ਮਾਰਨੀ। ਤਾਂ ਮੰਨੇ ਜਮ ਕੇ ਸਾਥ ਨਾ ਜਾਏ, ਕਹਿੰਦੇ ਫਿਰ ਉਹ ਜਮਾਂ ਦੇ ਨਾਲ ਨਹੀਂ ਜਾਂਦਾ। ਜਮ ਮਤਲਬ ਇਹੀ ਚਿੰਤਾਵਾਂ ਫਿਕਰਾਂ ਪਰੇਸ਼ਾਨ ਨਹੀਂ ਕਰਦੀਆਂ, ਉਹ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ। ਅਖੀਰਲੀ ਪੰਕਤੀਆਂ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਇ। ਉਹ ਐਸਾ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ, ਕਹਿੰਦੇ ਜਿਹੜਾ ਮੈਲ ਰਹਿਤ ਹੈ, ਜੇ ਕੋਈ ਜਾਣ ਲੇ ਸਮਝ ਲੇ ਉਹਨੂੰ ਪਤਾ ਲੱਗ ਜਾਂਦਾ ਹੈ। ਮੰਨੇ ਮਾਰਗ ਠਾਕ ਨਾ ਪਾਏ। ਜਿਹੜੇ ਜੇ ਮੰਨ ਲੈਂਦੇ ਨੇ ਤਾਂ ਉਹ ਧਰਮ ਦੇ ਨਾਲ ਉਹਨਾਂ ਦਾ ਸਿੱਧਾ ਸੰਬੰਧ ਬਣ ਜਾਂਦਾ ਹੈ। ਮਤਲਬ ਉਹਨਾਂ ਦੇ ਰਸਤੇ ਦੇ ਵਿੱਚ ਚੱਲਦੇ ਆ, ਧਰਮ ਦੇ ਵਿੱਚ ਕੋਈ ਬਾਧਾ ਨਹੀਂ ਬਣਦੀ, ਕਿਸੇ ਵਿਚੋਲੇ ਦੀ ਲੋੜ ਨਹੀਂ, ਕੋਈ ਕਰਮਕਾਂਡ ਕਰਨ ਦੀ ਲੋੜ ਨਹੀਂ। ਉਹ ਕਿਉਂਕਿ ਉਹਨਾਂ ਦਾ ਸਿੱਧਾ ਸੰਪਰਕ ਜਿਹੜਾ ਅਕਾਲ ਪੁਰਖ ਪਰਮਾਤਮਾ ਦੇ ਨਾਲ ਬਣ ਗਿਆ, ਉਹ ਵਾਹਿਗੁਰੂ ਦੇ ਨਾਲ ਬਣ ਗਿਆ। ਕਹਿੰਦੇ ਇਸੇ ਕਰਕੇ ਮੰਨੈ ਪਤ ਸਿਉ ਪ੍ਰਗਟ ਜਾਏ, ਉਹ ਪਰ ਪੱਤ ਦੇ ਨਾਲ, ਇੱਜ਼ਤ ਦੇ ਨਾਲ ਸੰਸਾਰ ਤੋਂ ਜਾਂਦੇ ਨੇ। ਇੱਜ਼ਤ ਦੇ ਨਾਲ ਜਾਣ ਦਾ ਅਰਥ ਕੀ ਹੁੰਦਾ ਹੈ? ਜਿਹੜੇ ਇਨਸਾਨਾਂ ਨੂੰ ਨਾ ਕੋਈ ਅੰਦਰੋਂ ਪਛਤਾਵਾ ਹੈ, ਨਾ ਕੋਈ ਬਾਹਰੋਂ ਪਛਤਾਵਾ ਹੈ, ਇਹ ਪੱਤ ਹੈ ਉਹਨਾਂ ਦੀ, ਇਹ ਇੱਜ਼ਤ ਹੈ। ਸੰਸਾਰ ਤੇ ਹੋ ਸਕਦਾ ਚੰਗੇ ਇਨਸਾਨ ਨੂੰ ਵੀ ਮਾੜਾ ਬਣਾ ਕੇ ਪੇਸ਼ ਕਰ ਦੇਣ, ਭੈੜੇ ਰੂਪ ਦੇ ਵਿੱਚ ਪੇਸ਼ ਕਰ ਦੇਣ, ਐਟ the and ਵੀ ਹੋ ਸਕਦਾ ਹੈ। ਦੁਨੀਆ ਦੀ ਗੱਲ ਨਹੀਂ ਇੱਥੇ। ਪੱਤ ਦਾ ਅਰਥ ਹੈ ਉਹਨੂੰ ਅੰਦਰੋਂ ਵੀ ਕੋਈ ਪਛਤਾਵਾ ਨਹੀਂ, ਬਾਹਰੋਂ ਵੀ ਕੋਈ ਪਛਤਾਵਾ ਨਹੀਂ, ਕਿਸੇ ਗੱਲ ਦਾ ਕੋਈ ਟੈਨਸ਼ਨ ਫਿਕਰ ਨਹੀਂ, ਉਹ ਬੇਫਿਕਰ ਹੋ ਕਰਕੇ ਸੰਸਾਰ ਤੋਂ ਜਾਂਦਾ ਹੈ। ਮੰਨੈ ਮੱਗ ਨਾ ਚੱਲੇ ਪੰਥ। ਕਹਿੰਦੇ ਧਰਮ ਦੇ ਪੰਥ ਤੇ ਚੱਲਦੇ ਆ, ਉਹਦੇ ਜੀਵਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਬਾਧਾ ਨਹੀਂ ਬਣਦੀ, ਉਹ ਬੇਫਿਕਰ ਚੱਲਦਾ ਰਹਿੰਦਾ ਹੈ। ਮੰਨੇ ਧਰਮ ਸੇਤੀ ਸੰਬੰਧ, ਉਹਦਾ ਧਰਮ ਨਾਲ ਅਕਾਲ ਪੁਰਖ ਪਰਮਾਤਮਾ ਨਾਲ ਸਿੱਧਾ ਸੰਬੰਧ ਤੇ ਪਿਆਰ ਕਾਇਮ ਰਹਿੰਦਾ ਹੈ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਇ। ਤੇ ਐਸਾ ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੀ ਹੈ ਜਿਹੜਾ ਨਿਰੰਜਨ ਹੈ, ਮੈਲ ਰਹਿਤ ਹੈ, ਪਰ ਜੇ ਕੋ ਮਨ ਜਾਣੇ ਮਨ ਕੋਇ, ਜੇ ਕੋ ਮੰਨ ਕੇ ਜਾਣ ਲਵੇ। ਮੰਨੇ ਪਾਵੇ ਮੋਖ ਦਵਾਰ, ਮੰਨੇ ਪਰਵਾਰੇ ਸਾਧਾਰ। ਮੋਖ ਦਾ ਦਵਾਰ ਮਿਲ ਜਾਂਦਾ, ਮੁਕਤੀ ਦਾ ਦਵਾਰ ਮਿਲ ਜਾਂਦਾ ਜੇ ਕੋਈ ਮੰਨ ਲਏ। ਮੁਕਤੀ ਕਿੱਥੋਂ ਮਿਲਣੀ ਹੈ? ਵਿਕਾਰਾਂ ਤੋਂ, ਟੈਨਸ਼ਨਾਂ ਤੋਂ, ਫਿਕਰਾਂ ਤੋਂ, ਚਿੰਤਾਵਾਂ ਤੋਂ। ਜਦੋਂ ਇਹ ਮੁਕਤੀ ਮਨੁੱਖ ਨੂੰ ਮਿਲ ਗਈ ਤਾਂ ਫਿਰ ਕੀ ਹੁੰਦਾ ਹੈ? ਕਹਿੰਦੇ ਮੰਨੇ ਪਰਿਵਾਰ ਸਾਧਾਰ, ਫਿਰ ਉਹ ਆਪਣਾ ਪਰਿਵਾਰ ਵੀ ਸੁਧਾਰ ਲੈਂਦਾ ਹੈ। ਇੱਕ ਅੰਦਰੂਨੀ ਪਰਿਵਾਰ ਹੈ, ਇੱਕ ਬਾਹਰੀ ਪਰਿਵਾਰ ਹੈ। ਅੰਦਰੂਨੀ ਪਰਿਵਾਰ ਪਹਿਲਾਂ ਸੁਧਰਦਾ ਹੈ, ਬਾਹਰਲਾ ਪਰਿਵਾਰ ਹੌਲੀ ਹੌਲੀ ਵਾਹਿਗੁਰੂ ਕਿਰਪਾ ਕਰਨ ਉਹ ਵੀ ਸੁਧਰ ਜਾਂਦਾ ਹੈ। ਮੰਨੇ ਤਰੈ ਤਾਰੇ ਗੁਰ ਸਿੱਖ, ਉਹ ਆਪ ਤੇ ਨਾਮ ਜਪਦਾ ਹੀ ਹੈ, ਹੋਰਨਾਂ ਨੂੰ ਵੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਨਾਲ ਜੋੜ ਦਿੰਦਾ ਹੈ। ਮੰਨੇ ਨਾਨਕ ਭਵੈ ਨਾ ਭਿੱਖ। ਕਹਿੰਦੇ ਜੇ ਕੋਈ ਫਿਰ ਮੰਨ ਲੈਂਦਾ ਹੈ, ਸੱਚ ਦੇ ਨਾਲ ਜੁੜ ਜਾਂਦਾ ਹੈ, ਤਾਂ ਉਹਨੂੰ ਥਾਂ ਥਾਂ ਤੇ ਭੀਖ ਮੰਗਣ ਦੀ ਜ਼ਰੂਰਤ ਨਹੀਂ ਪੈਂਦੀ, ਥਾਂ ਥਾਂ ਮੁਹਤਾਜੀ ਨਹੀਂ ਕਰਨੀ ਪੈਂਦੀ। ਕਈ ਇਨਸਾਨਾਂ ਦੇ ਜ਼ਿੰਦਗੀ ਦਾ ਨਾ ਇਹ ਢੰਗ ਬਣ ਜਾਂਦਾ ਕਿ ਉਹ ਥਾਂ ਥਾਂ ਤੇ ਝੁਕਦੇ ਨੇ ਜਾ ਕੇ, ਥਾਂ ਥਾਂ ਤੇ ਉਹਨਾਂ ਨੂੰ ਬਹੁਤ ਕੁਝ ਪ੍ਰਾਪਤ ਕਰਨ ਦੇ ਲਈ ਬੜਾ ਕੁਝ ਪਾਪੜ ਵੇਲਣੇ ਪੈਂਦੇ ਨੇ, ਪਰ ਗੁਰੂ ਪਾਤਸ਼ਾਹ ਕਹਿੰਦੇ ਉਹਨੂੰ ਲੋੜ ਨਹੀਂ ਪੈਂਦੀ ਜਿਹੜਾ ਸੱਚ ਦੇ ਨਾਲ ਜੁੜ ਜਾਂਦਾ, ਕਿਉਂਕਿ ਅਕਾਲ ਪੁਰਖ ਪਰਮਾਤਮਾ ਉਹਨੂੰ ਸਭ ਕੁਝ ਹੀ ਬਖਸ਼ ਦਿੰਦਾ। ਫਿਰ ਕਹਿੰਦੇ ਐਸਾ ਨਾਮ ਨਿਰੰਜਣ ਹੋਏ ਜੇ ਕੋ ਮਨ ਜਾਣੇ ਮਨ ਕੋਏ। ਕਹਿੰਦੇ ਐਸਾ ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੀ ਹੈ ਜਿਹਨੂੰ ਜੇ ਮੰਨ ਲਏ ਇਨਸਾਨ ਜਿਹੜਾ ਮੈਲ ਰਹਿਤ ਹੈ ਤਾਂ ਉਹਦਾ ਵੀ ਜੀਵਨ ਬੜਾ ਸੋਹਣਾ ਹੋ ਜਾਂਦਾ ਏ, ਉਹ ਵੀ ਜਿਉਂ ਲੈਂਦਾ ਏ। ਇਹ ਹੁਣ ਮੰਨੇ ਦੀਆਂ ਚਾਰ ਪੌੜੀਆਂ ਸੀ। ਪਹਿਲੀ ਪੌੜੀ ਜਿਹਨੇ ਮੰਨ ਲਿਆ, ਤਿੰਨ ਪੌੜੀਆਂ ਜੇ ਕੋਈ ਮੰਨ ਲਵੇ ਤਾਂ ਉਹਦੇ ਜੀਵਨ ਦੇ ਵਿੱਚ ਇਹ ਇਹ ਸੋਹਣਾ ਬਦਲਾਅ ਆ ਜਾਂਦਾ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਨ ਕਿ ਅਸੀਂ ਗੁਰਬਾਣੀ ਨੂੰ ਜੇ ਪੜ੍ਹਦੇ ਹਾਂ ਤਾਂ ਉਹਨੂੰ ਮੰਨ ਵੀ ਸਕੀਏ। ਆਪ ਸਭ ਦਾ ਧੰਨਵਾਦ ਜੇ ਹੁਣ ਤੱਕ ਵੀਡੀਓ ਤੇ ਜੁੜੇ ਹੋਏ ਹੋ। ਰਿਕੁਐਸਟ ਆਪ ਨੂੰ ਕਿ ਜੇ ਹੋਰ ਵੀ ਕੋਈ ਜੁੜਨਾ ਚਾਹੁੰਦਾ, ਸੁਣਨਾ ਚਾਹੁੰਦਾ ਤਾਂ ਉਹਨੂੰ ਜਰੂਰ ਵੀਡੀਓਜ਼ ਸ਼ੇਅਰ ਕਰ ਦਿਆ ਕਰੋ ਐਂਡ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਜੇ ਤੁਸੀਂ ਆਨਲਾਈਨ ਕਲਾਸਿਸ ਲੈਣਾ ਚਾਹੁੰਦੇ ਹੋ, ਥੈਰੇਪੀ ਲੈਣਾ ਚਾਹੁੰਦੇ ਹੋ ਜਾਂ ਕੋਈ ਕਾਉਂਸਲਿੰਗ ਕਰਨਾ ਚਾਹੁੰਦੇ ਹੋ ਆਪਣੀ ਲਾਈਫ ਪ੍ਰਤੀ ਜਾਂ ਕੁਝ ਵੀ, ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਮੈਂ ਆਪਣਾ ਨੰਬਰ ਦੇ ਦੇਵਾਂਗਾ, ਕਾਲ ਵੀ ਕਰ ਸਕਦੇ ਹੋ। ਇਹਦੇ ਨਾਲ ਹੋ ਸਕਦਾ ਹੈ ਕਿ ਸਾਨੂੰ ਜ਼ਿੰਦਗੀ ਨੂੰ ਵੇਖਣ ਦਾ, ਗੁਰਬਾਣੀ ਨੂੰ ਪੜ੍ਹਨ ਦਾ ਜਾਂ ਸੁਣਨ ਦਾ ਇੱਕ ਵੱਖਰਾ ਓਪੀਨੀਅਨ ਸਾਡੇ ਲਾਈਫ ਦੇ ਵਿੱਚ ਸਾਨੂੰ ਪ੍ਰਾਪਤ ਹੋਵੇ। ਧੰਨਵਾਦ ਜੀ, ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਆਪ ਜੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।